ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਪਰਮੇਸ਼ਰ ਦੀ ਤਾਰੀਫ ਹੋ, ਪਰਮੇਸ਼ਰ ਦੀ ਵਡਿਆਈ ਹੋਵੇ, ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਖੁਦਾ ਦੇ ਨਾਮ ਦੀ ਮਹਿਮਾ ਹੋ। ਸੱਚਮੁੱਚ ਖੁਦਾ ਨੇ ਅੱਜ ਤੱਕ ਸਾਨੂੰ ਜਿਉਂਦੇ ਰੱਖਿਆ। ਖੁਦਾ ਦਾ ਫਜ਼ਲ ਆ, ਖੁਦਾ ਦੀ ਰਹਿਮਤ ਹੈ, ਖੁਦਾ ਦੀ ਦਇਆ ਆ, ਕਿਉਂਕਿ ਇਸ ਜਿਉਂਦੇ ਦੀ ਅਸੀਂ ਧਰਤੀ ਉੱਤੇ ਆ। ਸੱਚਮੁੱਚ ਇਹ ਖੁਦਾ ਦਾ ਪਿਆਰ ਆ ਕਿ ਅਸੀਂ ਅੱਜ ਤੱਕ ਇਸ ਧਰਤੀ ਦੇ ਉੱਤੇ ਸੱਚਮੁੱਚ ਖੁਦਾ ਦੇ ਪਿਆਰ ਦੇ ਦੁਆਰਾ, ਖੁਦਾ ਦੇ ਰਹਿਮ ਦੇ ਦੁਆਰਾ ਜਿਉਂਦੇ ਆ। ਖੁਦਾ ਦਾ ਧੰਨਵਾਦ ਹੋ। ਸੱਚਮੁੱਚ ਅੱਜ ਆਪਾਂ ਸਿੱਖਾਂਗੇ ਜੋ ਖੁਦਾਵੰਦ ਆਪਣੀ ਬਾਣੀ ਦੇ ਦੁਆਰਾ, ਆਪਣੇ ਕਲਾਮ ਦੇ ਦੁਆਰਾ ਸੱਚਮੁੱਚ ਸਾਡੇ ਨਾਲ ਬੋਲਦਾ ਆ, ਸਾਡੇ ਨਾਲ ਗੱਲਬਾਤ ਕਰਦਾ ਆ, ਸਾਡਾ ਪਰਮੇਸ਼ਵਰ ਸਾਡੇ ਨਾਲ ਬੋਲਦਾ ਆ। ਸੱਚਮੁੱਚ ਵਚਨ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਸੱਚਮੁੱਚ ਮੈਂ ਦੱਸਣਾ ਚਾਹੁੰਦਾ ਕਿ ਅੱਜ ਸੰਸਾਰ ਦੇ ਵਿੱਚ, ਬਲਕਿ ਹਰ ਇੱਕ ਪਰਿਵਾਰ ਦੇ ਵਿੱਚ ਕੋਈ ਅਜਿਹਾ ਵਿਅਕਤੀ ਨਹੀਂ ਆ ਕਿ ਜਿਹੜਾ ਕਿ ਚਿੰਤਾ ਦੇ ਵਿੱਚ ਨਾ ਹੋਵੇ, ਜਿਹੜਾ ਕਿ ਬੋਝ ਦੇ ਵਿੱਚ ਨਾ ਹੋਵੇ, ਜਿਹੜਾ ਕਿ ਪਰੇਸ਼ਾਨੀ ਦੇ ਵਿੱਚ ਕੀ ਆ ਨਾ ਹੋਵੇ। ਹਰ ਇੱਕ ਲੋਕ, ਹਰ ਇੱਕ ਪਰਿਵਾਰਾਂ ਦੇ ਵਿੱਚ ਲੋਕ, ਸੱਚਮੁੱਚ ਹਰ ਇੱਕ ਲੋਕ ਜਿਹੜੇ ਕੀ ਆ ਕੋਈ ਨਾ ਕੋਈ ਚਿੰਤਾ ਦੇ ਵਿੱਚ ਕੀ ਆ ਫਸੇ ਹੋਏ ਆ। ਕੋਈ ਗਰੀਬੀ ਦੇ ਬੰਧਨ ਦੇ ਵਿੱਚ ਫਸਿਆ ਹੋਇਆ ਆ, ਕੋਈ ਬਿਮਾਰੀ ਦੇ ਬੰਧਨ ਦੇ ਵਿੱਚ ਲ- ਫਸਿਆ ਹੋਇਆ ਹੈ, ਕੋਈ ਹਰ ਇੱਕ ਹਾਲਾਤ ਦੇ ਵਿੱਚ ਅਜਿਹੇ ਆ ਕਿ ਹਰ ਲੋਕ ਜਿਹੜੇ ਕੀ ਆ ਕਿਸੇ ਨਾ ਕਿਸੇ ਚਿੰਤਾ ਦੇ ਵਿੱਚ ਕੀ ਆ ਫਸੇ ਹੋਏ ਆ, ਕੋਈ ਕਰਜ਼ੇ ਦੇ ਵਿੱਚ ਫਸਿਆ ਹੋਇਆ। ਹਰ ਇੱਕ ਪਰਿਵਾਰਾਂ ਦੇ ਵਿੱਚ ਅਲੱਗ ਕਸ਼ਟ ਨੇ, ਹਰ ਇੱਕ ਜ਼ਿੰਦਗੀ ਦੇ ਵਿੱਚ ਹੋਰ ਹਰ ਤਰ੍ਹਾਂ ਦੇ ਬੋਝ ਨੇ। ਪਰ ਸੱਚਮੁੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਖੁਦਾ ਦੀ ਬਾਣੀ ਦੇ ਦੁਆਰਾ ਕਿ ਸੱਚਮੁੱਚ ਅੱਜ ਅਜਿਹਾ ਸਮਾਂ ਆ, ਅਜਿਹੇ ਹਾਲਾਤ ਆ ਹਰ ਇੱਕ ਜ਼ਿੰਦਗੀ ਦੇ ਵਿੱਚ। ਜੇ ਕੋਈ ਬਿਮਾਰ ਆ ਤਾਂ ਸੱਚਮੁੱਚ ਉਹਨਾਂ ਦਾ ਈਮਾਨ ਡਾਕਟਰਾਂ ਦੇ ਉੱਤੇ ਆ। ਜੇ ਕੋਈ ਕਰਜ਼ੇ ਦੇ ਵਿੱਚ ਆ ਜਾਂ ਦੁਖੀ ਆ ਤਾਂ ਸੱਚਮੁੱਚ ਉਹਨਾਂ ਦਾ ਭਰੋਸਾ ਜਿਹੜਾ ਵਿਸ਼ਵਾਸ ਆ ਸੱਚਮੁੱਚ ਆਪਣੇ ਗੁਆਂਢੀਆਂ ਦੇ ਉੱਤੇ ਆ ਜਾਂ ਰਿਸ਼ਤੇਦਾਰਾਂ ਦੇ ਉੱਤੇ ਆ। ਹਰ ਇੱਕ ਦਾ ਜਿਹੜਾ ਵਿਸ਼ਵਾਸ ਆ, ਅੱਜ ਈਮਾਨ ਜਿਹੜਾ ਆ ਕਿ ਸੱਚਮੁੱਚ ਇੱਕ ਨਾ ਇੱਕ ਪ੍ਰਤੀ ਮਨੁੱਖ ਦੇ ਉੱਤੇ ਹੀ ਆ ਸੱਚਮੁੱਚ। ਪਰ ਇੱਕ ਜਣਾ ਆਪਾਂ ਨੂੰ ਕਹਿ ਰਿਹਾ ਆ, ਆਪਣਾ ਪਰਮੇਸ਼ਵਰ, ਸੱਚਮੁੱਚ ਆਪਣਾ ਖੁਦਾਵੰਦ ਜੋ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਸੱਚਮੁੱਚ। ਆਓ ਆਪਾਂ ਵਚਨ ਦੇ ਵੱਲ ਵਧਾਂਗੇ, ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸੱਚਮੁੱਚ ਇੱਕ ਹੈਗਾ ਹੈ ਜੋ ਸਾਡੇ ਬੋਝ ਨੂੰ ਚੱਕਣਾ ਚਾਹੁੰਦਾ ਹੈ, ਪਰ ਸੱਚਮੁੱਚ ਜਿਹੜਾ ਪਰ ਸਾਡਾ ਈਮਾਨ ਆ, ਅੱਜ ਜੇ ਕੋਈ ਕੋਈ ਅਮੀਰ ਵਿਅਕਤੀ ਆ ਤਾਂ ਸੱਚਮੁੱਚ ਸਾਡਾ ਈਮਾਨ ਉਸ ਵਿਅਕਤੀ ਦੇ ਉੱਤੇ ਆ ਜਾਂ ਸਾਡੇ ਰਿਸ਼ਤੇਦਾਰਾਂ ਦੇ ਉੱਤੇ ਆ ਜਾਂ ਸਾਡੇ ਗੁਆਂਢੀਆਂ ਦੇ ਉੱਤੇ। ਜੇ ਕੋਈ ਬਿਮਾਰ ਆ, ਉਹਦਾ ਵਿਸ਼ਵਾਸ, ਉਹਦਾ ਈਮਾਨ ਡਾਕਟਰ ਦੇ ਉੱਤੇ ਆ। ਜੋ ਕਿਸੇ ਵੀ ਆ ਸਭ ਨਾਲੋਂ ਜਿਹੜਾ ਵੱਧ ਅਮੀਰ ਆ ਉਸ ਵਿਅਕਤੀ ਦੇ ਉੱਤੇ ਅੱਜ ਹਰ ਇੱਕ ਦਾ ਈਮਾਨ ਆ ਜਿਹੜਾ ਕਿ ਉਹ ਸਾਡੀ ਕੀ ਕਰੇ, ਸਹਾਇਤਾ ਕਰੇ, ਸਾਡੀ ਕੀ ਕਰੇ, ਮਦਦ ਕਰੇ। ਪਰ ਸੱਚਮੁੱਚ ਅੱਜ ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ ਜੋ ਖੁਦਾਵੰਦ ਸਾਡੇ ਨਾਲ ਕੀ ਗੱਲ ਕਰਨੀ ਚਾਹੁੰਦਾ ਹੈ ਜਾਂ ਖੁਦਾਵੰਦ ਸਾਡੇ ਨੂੰ ਕੀ ਕਹਿਣਾ ਚਾਹੁੰਦਾ। ਤਾਂ ਸੱਚਮੁੱਚ ਅੱਜ ਆਪਾਂ ਵਚਨ ਦੇ ਵਿੱਚ ਸਿੱਖਾਂਗੇ, ਇਹ ਇਕੱਲੇ ਮਸੀਹ ਲੋਕਾਂ ਦੇ ਲਈ ਨਹੀਂ ਆ, ਬਲਕਿ ਗੈਰ ਮਸੀਹ ਲੋਕਾਂ ਲਈ ਜਿਹੜੇ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਵੀ ਜਾਣਦੇ। ਉਹ ਹਰ ਇੱਕ ਪਰਿਵਾਰਾਂ ਦੇ ਵਿੱਚ ਇਹ ਚਿੰਤਾ ਆ, ਹਰ ਇੱਕ ਪਰਿਵਾਰਾਂ ਦੇ ਵਿੱਚ ਬੋਝ ਆ, ਹਰ ਇੱਕ ਪਰਿਵਾਰਾਂ ਦੇ ਵਿੱਚ ਸੰਕਟ ਆ। ਕੋਈ ਅਜਿਹਾ ਵਿਅਕਤੀ ਨਹੀਂ ਆ, ਹਰ ਇੱਕ ਪਰੇਸ਼ਾਨੀ ਦੇ ਨਾਲ ਦੱਬਿਆ ਹੋ ਸਕਦਾ ਹੈ, ਕਿਸੇ ਵੀ ਬੋਝ ਦੇ ਨਾਲ ਦੱਬਿਆ ਹੋ ਸਕਦਾ। ਅੱਜ ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ। ਸੱਚਮੁੱਚ ਆਪਾਂ ਪਹਿਲਾ ਪਤਰਸ ਪੰਜ ਦੀ ਸੱਤ ਦੇ ਵਿੱਚ ਆਪਾਂ ਪੜਾਂਗੇ। ਤਿੰਨ ਸੌ ਨੌਂ ਨੰਬਰ ਪੇਜ ਤੇ ਇਹ ਵਚਨ ਆ। ਪੰਜ ਅਧਿਆਏ ਦੇ ਵਿੱਚ ਸੱਤ ਨੰਬਰ ਪੰਕਤੀ ਦੇ ਵਿੱਚ ਲਿਖਿਆ, ਪਤਰਸ ਦੁਆਰਾ ਬਿਆਨ ਕੀਤਾ ਗਿਆ, ਖੁਦਾਵੰਦ ਪਵਿੱਤਰ ਆਤਮਾ ਦੁਆਰਾ ਜੋ ਸਾਡੇ ਨਾਲ ਬੋਲਦਾ ਹੈ, ਲਿਖਿਆ, ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ। ਸੱਚਮੁੱਚ ਖੁਦਾਵੰਦ ਅੱਜ ਆਪਣੀ ਬਾਣੀ ਦੇ ਦੁਆਰਾ, ਆਪਣੇ ਵਚਨ ਦੇ ਦੁਆਰਾ ਸਾਡੇ ਨਾਲ ਬੋਲਦਾ ਹੈ, ਕਹਿੰਦਾ ਕਿ ਸੱਚਮੁੱਚ ਆਪਣਾ ਫਿਕਰ ਜਿਹੜਾ ਕਿ ਆਪਣੀ ਚਿੰਤਾ ਜਿਹੜੀ ਕੀ ਹੈ ਨਾ, ਇਹ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਤੁਹਾਡਾ ਕੀ ਆ, ਫਿਕਰ ਆ। ਅੱਜ ਜੇਕਰ ਤੁਸੀਂ ਕਰਜ਼ੇ ਦੇ ਵਿੱਚ ਹੋਵੋਗੇ ਨਾ ਜਾਂ ਕਿਸੇ ਬਿਮਾਰੀ ਵਿੱਚ ਹੋਵੋਗੇ, ਤਾਂ ਸੱਚਮੁੱਚ ਕੋਈ ਵਿਅਕਤੀ ਆ ਕੇ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਆਪਣੀ ਚਿੰਤਾ ਜਾਂ ਆਪਣੀ ਬੋਝ ਕੀ ਆ, ਮੈਨੂੰ ਦੇ ਦਿਓ। ਪਰ ਇੱਕ ਖੁਦਾਵੰਦ ਆ, ਇੱਕ ਮਹਾਨ ਪਰਮੇਸ਼ਵਰ ਆ, ਸਾਡਾ ਜਲਾਲੀ ਖੁਦਾਵੰਦ ਆ, ਜਿਹੜਾ ਆਪਣੇ ਵਚਨ ਦੇ ਦੁਆਰਾ ਆਪਣੇ ਲੋਕਾਂ ਨੂੰ ਸਹਾਰਾ ਦਿੰਦਾ ਆ ਕਿ ਸੱਚਮੁੱਚ ਆਪਣਾ ਜਿਹੜਾ ਬੋਝ ਆ, ਆਪਣੀ ਜਿਹੜੀ ਚਿੰਤਾ ਆ, ਆਪਣੀ ਜਿਹੜੀ ਕਸ਼ਟ ਆ, ਸੱਚਮੁੱਚ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਤੁਹਾਡਾ ਕੀ ਆ, ਫਿਕਰ ਹੈ। ਅੱਜ ਸਾਡਾ ਈਮਾਨ ਲੋਕਾਂ ਦੇ ਉੱਤੇ ਆ, ਪਰ ਖੁਦਾਵੰਦ ਕਹਿੰਦਾ ਤੁਹਾਡਾ ਈਮਾਨ ਕੀ ਆ, ਮੇਰੇ ਉੱਤੇ ਹੋਵੇ। ਦੇਖੋ, ਕੋਈ ਵਿਅਕਤੀ ਦੇ ਵਿੱਚ ਪਾਵਰ ਨਹੀਂ ਆ, ਕਿਸੇ ਵੀ ਇਨਸਾਨ ਦੇ ਵਿੱਚ ਪਾਵਰ ਨਹੀਂ ਆ। ਜੇ ਮੇਰੇ ਮਨ ਦੇ ਵਿੱਚ ਚਿੰਤਾ ਹੈ, ਜੇ ਮੇਰੇ ਮਨ ਦੇ ਵਿੱਚ ਬੋਝ ਹੈ, ਜਾਂ ਮੈਂ ਕਿਸੇ ਪਰੇਸ਼ਾਨੀ ਦੇ ਵਿੱਚ ਆ, ਜਾਂ ਮੈਂ ਕਿਸੇ ਕਸ਼ਟ ਦੇ ਵਿੱਚ ਆ, ਤਾਂ ਸੱਚਮੁੱਚ ਮੇਰਾ ਕੋਈ ਬੋਝ ਝੱਲਣ ਦੇ ਲਈ ਤਿਆਰ ਨਹੀਂ ਆ। ਜੇ ਕੋਈ ਮੈਨੂੰ ਪਰੇਸ਼ਾਨੀ ਹੈ, ਜਾਂ ਚਾਹੇ ਮੈਨੂੰ ਪੈਸਿਆਂ ਦੀ ਲੋੜ ਆ, ਜਾਂ ਮੈਂ ਬਿਮਾਰੀ ਦੇ ਵਿੱਚ ਆ, ਜਾਂ ਕਿਸੇ ਵੀ ਕਸ਼ਟ ਦੇ ਵਿੱਚ ਆ, ਤਾਂ ਸੱਚਮੁੱਚ ਕੋਈ ਵਿਅਕਤੀ ਮੇਰੇ ਬੋਝ ਨੂੰ ਚੱਕ ਨਹੀਂ ਸਕਦਾ ਸੱਚਮੁੱਚ। ਪਰ ਇੱਕ ਸਾਡਾ ਮਹਾਨ ਪਰਮੇਸ਼ਵਰ, ਸਾਡਾ ਪ੍ਰਭੂ ਯੀਸ਼ੂ ਮਸੀਹ, ਸੱਚਮੁੱਚ ਮੇਰੇ ਲਫ਼ਜ਼ ਤੋਂ, ਮੇਰੀ ਆਵਾਜ਼ ਤੋਂ, ਮੇਰੇ ਸ਼ਬਦਾਂ ਤੋਂ ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਜੋ ਸੱਚਮੁੱਚ ਸਾਨੂੰ ਆਪਣੇ ਵਚਨ ਦੇ ਦੁਆਰਾ ਕਹਿੰਦਾ, ਕਹਿੰਦਾ ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਆ। ਦੇਖੋ, ਕੋਈ ਵਿਅਕਤੀ ਨਹੀਂ ਅੱਜ ਕਹਿ ਰਿਹਾ ਇਸ ਸਮੇਂ ਦੇ ਵਿੱਚ, ਇਸ ਹਾਲ ਦੇ ਵਿੱਚ, ਹਰ ਇੱਕ ਪਰਿਵਾਰ ਨੂੰ, ਹਰ ਇੱਕ ਮੈਂਬਰ ਨੂੰ ਆਪਣੀ ਇਸ ਦੁਨੀਆ ਦੇ ਵਿੱਚ, ਇਸ ਹਾਲਾਤਾਂ ਦੇ ਵਿੱਚ ਆਪਣੀ ਚਿੰਤਾ ਪਈ ਆ। ਪਰ ਸੱਚਮੁੱਚ ਖੁਦਾਵੰਦ ਕਹਿੰਦਾ ਕਿ ਆਪਣਾ ਬੋਝ ਮੈਨੂੰ ਦੇ ਦਿਓ, ਮੈਨੂੰ ਤੁਹਾਡਾ ਕੀ ਆ, ਫਿਕਰ ਆ। ਸੱਚਮੁੱਚ ਅੱਜ ਆਪਾਂ ਖੁਦਾ ਨੂੰ ਪੁਕਾਰੀਏ, ਕਿਉਂਕਿ ਖੁਦਾ ਦੀ ਬਾਣੀ ਦੇ ਵਿੱਚ ਲਿਖਿਆ, ਮੈਂ ਪੂਰੀ ਤਰ੍ਹਾਂ ਪੜ੍ਹਾਂਗਾ ਨਹੀਂ, ਸੱਚਮੁੱਚ ਉਹ ਖੁਦਾ ਦਾ ਵਚਨ ਬਿਆਨ ਕਰਦਾ। ਖੁਦਾ ਦੀ ਬਾਣੀ 'ਚ ਲਿਖਿਆ, ਕਹਿੰਦਾ ਸਰਾਪੀ ਹੋਵੇਗਾ ਉਹ ਮਨੁੱਖ ਜਿਹੜਾ ਮਨੁੱਖਾਂ ਦੇ ਉੱਤੇ ਭਰੋਸਾ ਰੱਖਦਾ, ਧੰਨ ਆ ਮਨੁੱਖ ਜਿਹਦਾ ਭਰੋਸਾ ਯਹੋਵਾ ਦੇ ਉੱਤੇ ਹੈ। ਸੱਚਮੁੱਚ ਅੱਜ ਜੇ ਅਸੀਂ ਅਮੀਰ ਵਿਅਕਤੀ ਨੂੰ ਦੇਖਦੇ ਆ ਨਾ, ਕਿਸੇ ਨੂੰ, ਕਿਸੇ ਵੀ ਜੀਵਨ ਨੂੰ ਦੇਖਦੇ ਆ, ਤਾਂ ਸੱਚਮੁੱਚ ਆਪਾਂ ਕੀ ਆ, ਉਹਦੇ ਤੋਂ ਕੁਛ ਆਸ ਰੱਖਦੇ ਆ ਕਿ ਸੱਚਮੁੱਚ ਜੇਕਰ ਅਸੀਂ ਇਹਦੇ ਨਾਲ ਮੇਲ ਮਿਲਾਪ ਰੱਖਾਂਗੇ ਤਾਂ ਸੱਚਮੁੱਚ ਇਹ ਸਾਡਾ ਕੀ ਬਣੇਗਾ, ਸਹਾਰਾ ਬਣੇਗਾ। ਬਲਕਿ ਉਹਦੇ ਬੈਕਗ੍ਰਾਉਂਡ ਨੂੰ ਦੇਖੋ, ਉਹਦੇ ਮਗਰ ਦੇਖੋ ਕਿ ਉਸ ਉਹਦੇ ਉੱਤੇ ਕਿਸ ਪਰਮੇਸ਼ਰ ਦਾ ਹੱਥ ਆ। ਸੱਚਮੁੱਚ ਉਹਦੇ ਉੱਪਰ ਵੀ ਖੁਦਾ ਦਾ ਹੱਥ ਆ। ਜੇਕਰ ਉਹ ਅੱਜ ਬਲੈਸ ਆ, ਜੇਕਰ ਉਹ ਅੱਜ ਆਸ਼ੀਸ਼ ਦਾ ਅਧਿਕਾਰੀ ਆ, ਤਾਂ ਸੱਚਮੁੱਚ ਉਹਦੇ ਮਗਰ ਕਿਸੇ ਪਰਸਨ ਦਾ ਹੱਥ ਆ, ਉਹ ਆ ਪਰਮੇਸ਼ਵਰ ਦਾ, ਉਹ ਆ ਖੁਦਾ ਦਾ। ਜੇਕਰ ਖੁਦਾਵੰਦ ਉਹਨੂੰ ਚਮਕਾ ਸਕਦਾ, ਤਾਂ ਤੁਹਾਡਾ ਈਮਾਨ, ਤੁਹਾਡਾ ਵਿਸ਼ਵਾਸ ਵੀ ਉਸ ਪਰਮੇਸ਼ਰ ਉੱਤੇ ਹੋਵੇ ਤਾਂ ਤੁਹਾਡੇ ਜੀਵਨ ਨੂੰ ਵੀ ਉਹ ਕੀ ਆ, ਬਦਲ ਸਕਦਾ ਆ, ਤੁਹਾਡੀ ਜ਼ਿੰਦਗੀ ਨੂੰ ਵੀ ਕਿ ਉਹ ਬਦਲਣ ਦੀ ਤਾਕਤ ਤੇ ਸ਼ਕਤੀ ਰੱਖਦਾ ਆ। ਹੋਰ ਆਪਾਂ ਬਚਨ ਦੇ ਵਿੱਚ ਵਧਾਂਗੇ, ਜਿਸ ਤਰ੍ਹਾਂ ਖੁਦਾਵੰਦ ਸੱਚਮੁੱਚ ਸਾਡੇ ਨਾਲ ਬੋਲਦਾ ਆ ਕਿ ਖੁਦਾਵੰਦ ਹੋਰ ਸਾਡੇ ਨਾਲ ਕੀ ਗੱਲਬਾਤ ਕਰਨੀ ਚਾਹੁੰਦਾ ਹੈ, ਤਾਂ ਆਪਾਂ ਹੋਰ ਬਚਨ ਦੇ ਵਿੱਚੋਂ ਦੇਖਾਂਗੇ। ਆਪਾਂ ਕਹਾਉਤਾਂ ਦੇ ਵਿੱਚ ਜਾਵਾਂਗੇ ਜੋ ਪੁਰਾਣੇ ਨੇਮ ਦੇ ਵਿੱਚ ਆ, ਕਹੌਤਾਂ ਦੇ ਵਿੱਚ ਜਾਵਾਂਗੇ ਤੇ ਆਪਾਂ ਦੇਖਾਂਗੇ ਉਹਦੇ ਵਿੱਚ ਸੱਤ ਸੌ ਅਠੱਤਰ ਨੰਬਰ ਪੇਜ ਦੇ ਉੱਤੇ ਆ। ਆਪਾਂ ਕਹੌਤਾਂ ਦੀ ਅਧਿਆਇ ਦੇ ਵਿੱਚ ਜਾਵਾਂਗੇ। ਕਹੌਤਾਂ ਦੀ ਆਪਾਂ ਜਾਣਾ ਆ ਅੱਠ ਸੌ ਚਾਰ ਨੰਬਰ ਪੇਜ ਦੇ ਉੱਤੇ, ਜੋ ਕਿ ਬਾਰਾਂ ਅਧਿਆਏ ਬਾਰਾਂ ਅਧਿਆਇ ਪੱਚੀ ਨੰਬ ਪੱਚੀ ਨੰਬਰ ਪੰਕਤੀ ਦੇ ਵਿੱਚ ਦੇਖਾਂਗੇ ਜੋ ਖੁਦਾਵੰਦ ਸਾਡੇ ਨਾਲ ਕੀ ਗੱਲ ਕਰਦਾ। ਇੱਥੇ ਲਿਖਿਆ, ਫਿਰ ਇੱਕ ਵਾਰੀ ਰਿਪੀਟ ਕਰਦਾ, ਕਹੌਤਾਂ ਚ ਕਹੌਤਾਂ ਦੇ ਅਧਿਆਏ ਉਹਦੀ ਬਾਰਾਂ ਨੰਬਰ ਚੈਪਟਰ ਤੇ ਪੱਚੀ ਨੰਬਰ ਪੰਕਤੀ ਦੇ ਵਿੱਚ ਲਿਖਾਂਗੇ, ਅੱਠ ਸੌ ਚਾਰ ਨੰਬਰ ਪੇਜ ਦੇ ਉੱਤੇ ਆ, ਪੁਰਾਣੇ ਨੇਮ ਦੇ ਵਿੱਚ ਆ। ਉੱਥੇ ਲਿਖਿਆ, ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ, ਪਰ ਚੰਗਾ ਵਚਨ ਉਹਨੂੰ ਆਨੰਦ ਕਰ ਦਿੰਦਾ ਹੈ। ਸੱਚਮੁੱਚ ਇਹ ਵਚਨ ਪੜ੍ਹੇ ਜਾਣ ਦੇ ਉੱਤੇ ਖੁਦਾਵੰਦ ਤੁਹਾਨੂੰ ਹਰ ਇੱਕ ਨੂੰ ਬਰਕਤ ਤੇ ਆਸ਼ੀਸ਼ ਦੇਵੇ। ਵਚਨ ਦੇ ਵਿੱਚ ਲਿਖਿਆ, ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ, ਪਰ ਚੰਗਾ ਵਚਨ ਉਹਨੂੰ ਆਨੰਦ ਕਰ ਦਿੰਦਾ ਹੈ। ਆਮੀਨ। ਸੱਚਮੁੱਚ ਖੁਦਾਵੰਦ ਹਰ ਇੱਕ ਨੂੰ ਬਰਕਤ ਦੇਵੇ। ਦੇਖੋ ਵਚਨ ਕੀ ਕਹਿੰਦਾ ਸਾਨੂੰ, ਵਚਨ ਕੀ ਸਿਖਾਉਂਦਾ? ਕਹਿੰਦਾ ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ। ਸੱਚਮੁੱਚ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਮੈਂ ਦੱਸਿਆ ਸੀਗਾ, ਆਪਾਂ ਵਚਨ ਦੇ ਵਿੱਚੋਂ ਪੜ੍ਹਿਆ, ਪਹਿਲਾਂ ਪਤਰਸ ਪੰਜ ਦੀ ਸੱਤ ਵਿੱਚ ਪੜ੍ਹਿਆ ਕਿ ਆਪਣੀ ਸਾਰੀ ਚਿੰਤਾ ਕੀ ਆ ਮੈਨੂੰ ਦੇ ਦਿਓ, ਮੈਨੂੰ ਤੁਹਾਡਾ ਕੀ ਆ ਫਿਕਰ ਹੈ। ਇਹ ਵਚਨ ਵੀ ਬਿਆਨ ਕਰਦਾ, ਕਹਿੰਦਾ ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਆ। ਅੱਜ ਹਰ ਇੱਕ ਲੋਕ ਪਰੇਸ਼ਾਨੀ ਦੇ ਵਿੱਚ ਹੈ, ਜਿਸ ਤਰ੍ਹਾਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ, ਲੋਕ ਬਿਪਤਾ ਦੇ ਵਿੱਚ ਨੇ, ਹਰ ਇੱਕ ਹਾਲਾਤਾਂ ਦੇ ਵਿੱਚ ਨੇ, ਹਰ ਇੱਕ ਪਰਿਵਾਰ, ਹਰ ਇੱਕ ਮੈਂਬਰ ਕੋਈ ਨਾ ਕੋਈ ਬੋਝ ਦੇ ਵਿੱਚ ਕੀ ਆ ਦੱਬੇ ਹੋਏ ਨੇ। ਪਰ ਸੱਚਮੁੱਚ ਇਹ ਵਚਨ ਕਹਿੰਦਾ ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ, ਪਰ ਚੰਗਾ ਵਚਨ ਉਹਨੂੰ ਆਨੰਦ ਕਰ ਦਿੰਦਾ ਹੈ। ਸੱਚਮੁੱਚ ਇਹ ਵਚਨ ਖੁਦਾ ਦਾ ਆਨੰਦ ਕਰਦਾ ਸਾਡੇ ਜੀਵਨ ਨੂੰ। ਖੁਦਾ ਦਾ ਕਲਾਮ ਸਾਡੇ ਜੀਵਨ ਨੂੰ ਕੀ ਆ ਆਨੰਦ ਕਰ ਦਿੰਦਾ ਆ। ਜੇਕਰ ਸਾਡੇ ਦਿਲ ਦੇ ਵਿੱਚ ਚਿੰਤਾ ਆ ਤਾਂ ਸੱਚਮੁੱਚ ਇਹ ਵਚਨ ਆ ਜੋ ਸਾਨੂੰ ਆਨੰਦ ਕਰਦਾ ਹੈ, ਕਿਉਂਕਿ ਵਚਨ ਜਿਹੜਾ ਆ ਸੱਚਮੁੱਚ ਇਹ ਸਾਡੇ ਅੰਦਰ ਆਸ ਨੂੰ ਪੈਦਾ ਕਰਦਾ ਤੇ ਆਸ ਇਹ ਸਾਡੇ ਪਰਮੇਸ਼ਰ ਦੇ ਉੱਤੇ ਲੈ ਕੇ ਜਾਂਦਾ, ਜਿਹਨੇ ਇਸ ਸੰਸਾਰ ਦੇ ਵਿੱਚ ਸਾਨੂੰ ਕੀ ਆ ਭੇਜਿਆ ਹੋਇਆ ਹੈ। ਇਹ ਕਿਸੇ ਮਨੁੱਖਾਂ ਦੇ ਉੱਤੇ ਵਿਸ਼ਵਾਸ ਲਿਆਉਣ ਲਈ ਨਹੀਂ ਲੈ ਕੇ ਜਾਂਦਾ ਪਰਮੇਸ਼ਰ, ਬਲਕਿ ਸਾਡਾ ਈਮਾਨ ਆਪਣੇ ਉੱਤੇ ਪਰਮੇਸ਼ਰ ਰੱਖਦਾ ਤਾਂ ਕਿ ਅਸੀਂ ਕੀ ਆ ਬਲੈਸ ਹੋ ਸਕੀਏ, ਅਸੀਂ ਚਿੰਤਾ ਦੇ ਵਿੱਚੋਂ ਕੀ ਆ ਛੁਟਕਾਰਾ ਪਾ ਸਕੀਏ, ਚਿੰਤਾ ਦੇ ਵਿੱਚੋਂ ਕੀ ਅਸੀਂ ਆਜ਼ਾਦ ਹੋ ਸਕੀਏ। ਅੱਜ ਲੋਕ ਸੱਚਮੁੱਚ ਚਿੰਤਾ ਕਿਹੜੀਆਂ ਚਿੰਤਾ ਦੇ ਵਿੱਚ ਨੇ ਕਿ ਸਾਡੇ ਸੱਚਮੁੱਚ ਫੈਮਿਲੀ ਵਧੀਆ ਹੋਵੇ, ਸੱਚਮੁੱਚ ਹਰ ਇੱਕ ਆਸ਼ੀਸ਼ ਸਾਡੇ ਕੋਲ ਹੋਵੇ, ਹਰ ਇੱਕ ਬਰਕਤ ਸਾਡੇ ਕੋਲ ਹੋਵੇ, ਸਾਡੇ ਬੱਚੇ ਵਧੀਆ ਹੋਣ, ਸੱਚਮੁੱਚ ਹੋਰ ਕਾਫੀ ਕੁਛ ਆ, ਸਾਡੇ ਕੋਲ ਘਰ ਵਧੀਆ ਹੋਵੇ ਜਾਂ ਸਾਡੇ ਕੋਲ ਗੱਡੀ ਵਗੈਰਾ ਵਧੀਆ ਹੋਵੇ ਜਾਂ ਸਾਡੇ ਕੰਮ ਧੰਦੇ ਵਧੀਆ ਹੋਣ। ਹਰ ਇੱਕ ਚੀਜ਼ ਜਿਹੜੀ ਕਿ ਹਰ ਇੱਕ ਮਨੁੱਖ ਦੇ ਅੰਦਰ ਕੀ ਇਹ ਆਸ ਆ ਕਿ ਸਾਡੇ ਪਰਿਵਾਰਾਂ ਦੇ ਵਿੱਚ ਕੀ ਆ ਹਰ ਇੱਕ ਬਰਕਤ ਹੋਵੇ। ਪਰ ਸੱਚਮੁੱਚ ਇਹ ਕਹਿੰਦਾ ਪਰ ਮਨੁੱਖ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਫਸੇ ਹੋਏ ਨੇ, ਇਹਨਾਂ ਚੱਕਰਾਂ ਦੇ ਵਿੱਚ ਚਿੰਤਾ ਦੇ ਵਿੱਚ ਫਸੇ ਹੋਏ ਨੇ ਕਿ ਜੇਕਰ ਆਸ਼ੀਸ਼ ਨਹੀਂ ਮਿਲ ਪਾ ਰਹੀ ਤਾਂ ਇਹ ਚਿੰਤਾ ਦੇ ਵਿੱਚ ਫਸੇ ਹੋਏ ਨੇ। ਪਰ ਖੁਦਾਵੰਦ ਕਹਿੰਦਾ ਮਨੁੱਖ ਦੇ ਦਿਲ ਵਿੱਚ ਚਿੰਤਾ ਉਹਨੂੰ ਝੁਕਾ ਦਿੰਦੀ ਹੈ, ਪਰ ਚੰਗਾ ਵਚਨ ਉਹਨੂੰ ਆਨੰਦ ਕਰਦਾ ਹੈ।
ਇਹ ਵਚਨ ਜੋ ਮੈਂ ਪੜ੍ਹ ਰਿਹਾ ਹੈ, ਇਹ ਖੁਦਾ ਦੀ ਬਾਣੀ ਹੈ, ਇਹ ਖੁਦਾ ਦਾ ਵਚਨ ਹੈ, ਪਵਿੱਤਰ ਸ਼ਾਸਤਰ ਹੈ, ਬਾਈਬਲ ਆ, ਜਿਸ ਬਾਈਬਲ ਦੇ ਵਿੱਚੋਂ ਮੈਂ ਤੁਹਾਨੂੰ ਦੱਸ ਰਿਹਾ, ਜਿਸ ਬਾਈਬਲ ਦੁਆਰਾ ਖੁਦਾਵੰਦ ਆਪਣੇ ਬੇਟੇ ਦੇ ਦੁਆਰਾ ਤੁਹਾਡੇ ਨਾਲ ਕੀ ਆ ਗੱਲਬਾਤ ਕਰ ਰਿਹਾ ਹੈ। ਹੋਰ ਆਪਾਂ ਵਦਨ ਬਚਨ ਦੇ ਵਿੱਚੋਂ ਵਧਾਂਗੇ, ਆਪਾਂ ਨਵੇਂ ਚੈਪਟਰ ਦੇ ਵਿੱਚ ਜਾਵਾਂਗੇ ਜੋ ਪ੍ਰਭੂ ਯੀਸ਼ੂ ਮਸੀਹ ਦਾ ਜ਼ਿਕਰ ਆ। ਪ੍ਰਭੂ ਯੀਸ਼ੂ ਮਸੀਹ ਜਦੋਂ ਇਸ ਸੰਸਾਰ ਦੇ ਵਿੱਚ ਆਏ, ਕਲਾਮ ਦੀ ਮਨਾਦੀ ਕਰਦੇ ਪਏ ਆ। ਆਪਾਂ ਜਾਵਾਂਗੇ ਮਤੀ ਦੀ ਅੰਜੀਲ, ਉਹਦਾ ਛੇ ਨੰਬਰ ਚੈਪਟਰ ਪੱਚੀ ਤੋਂ ਲੈ ਕੇ ਸਤਾਈ ਨੰਬਰ ਪੰਕਤੀ ਦੇ ਵਿੱਚ ਪੜਾਂਗੇ, ਪੇਜ ਨੰਬਰ ਅੱਠ, ਅੱਠ ਪੇਜ ਨੰਬਰ ਚੈਪਟਰ ਤੇ। ਉੱਥੇ ਲਿਖਿਆ, ਇਸ ਕਰਕੇ ਮੈਂ ਤੁਹਾਨੂੰ ਆਖਦਾ ਹਾਂ ਜੋ ਆਪਣੇ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ ਭਈ ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ, ਅਤੇ ਨਾ ਆਪਣੇ ਸਰੀਰ ਦੇ ਲਈ ਜੋ ਕੀ ਪਹਿਨਾਂਗੇ। ਭਲਾ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਵਸਤਰ ਨਾਲੋਂ ਵਧੀਕ ਨਹੀਂ? ਆਕਾਸ਼ ਦੇ ਪੰਛੀਆਂ ਵੱਲ ਧਿਆਨ ਕਰੋ ਜੋ ਉਹ ਨਾ ਬੀਜਦੇ ਨਾ ਵੱਢਦੇ ਹਨ ਅਤੇ ਨਾ ਭੜੋਲਿਆਂ ਵਿੱਚ ਇਕੱਠਾ ਕਰਦੇ ਹਨ, ਔਰ ਤੁਹਾਡਾ ਸਵਰਗੀ ਪਿਤਾ ਉਹਨਾਂ ਦੀ ਪ੍ਰਿਤਪਾਲ ਕਰਦਾ ਹੈ। ਭਲਾ ਤੁਸੀਂ ਉਹਨਾਂ ਨਾਲੋਂ ਉੱਤਮ ਨਹੀਂ ਹੋ? ਅਤੇ ਤੁਹਾਡੇ ਵਿੱਚੋਂ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਨੂੰ ਇੱਕ ਪਲ ਵਧਾ ਸਕਦਾ ਹੈ? ਦੇਖੋ, ਇੱਥੇ ਵੀ ਚਿੰਤਾ ਲਫ਼ਜ਼ ਜਿਹੜਾ ਕੀ ਆ ਯੂਜ਼ ਕੀਤਾ ਗਿਆ। ਇੱਥੇ ਖੁਦਾਵੰਦ ਬਿਆਨ ਕਰਦਾ। ਅੱਜ ਸੱਚਮੁੱਚ ਲੋਕ, ਇਹੀ ਮੈਂ ਤੁਹਾਨੂੰ ਦੱਸਿਆ ਕਿ ਹਰ ਇੱਕ ਲੋਕ ਚਿੰਤਾ ਦੇ ਵਿੱਚ ਫਸੇ ਨੇ। ਦੇਖੋ, ਇੱਥੇ ਬਾਈਬਲ ਡਾਇਰੈਕਟ ਤੌਰ ਤੇ ਬਿਆਨ ਕਰਦੀ, ਕਹਿੰਦੀ ਕਿ ਆਪਣੇ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ, ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ, ਨਾ ਆਪਣੇ ਸਰੀਰ ਦੇ ਲਈ ਜੋ ਕਿ ਕੀ ਪਹਿਨਾਂਗੇ। ਅੱਜ ਇਹੀ ਬੋਝ ਦੇ ਵਿੱਚ ਕੀ ਲੋਕ ਕੀ ਆ ਦੱਬੇ ਹੋਏ ਨੇ, ਇਹੀ ਪਰੇਸ਼ਾਨੀ ਦੇ ਵਿੱਚ, ਇਹੀ ਚਿੰਤਾ ਦੇ ਵਿੱਚ ਲੋਕ ਕੀ ਆ ਦੱਬੇ ਹੋਏ ਨੇ। ਪਰ ਪ੍ਰਭੂ ਕਹਿੰਦਾ ਅਗਾਹਾਂ ਅੱਗੇ ਪ੍ਰਭੂ ਕੀ ਸਾਨੂੰ ਬਾਈਬਲ ਦੇ ਵਿੱਚ ਸਿਖਾਉਂਦਾ, ਕਹਿੰਦਾ ਆਕਾਸ਼ ਦੇ ਪੰਛੀਆਂ ਵੱਲ ਧਿਆਨ ਕਰੋ ਜੋ ਉਹ ਨਾ ਬੀਜਦੇ ਨਾ ਵੱਢਦੇ ਹਨ ਅਤੇ ਨਾ ਭੜੋਲਿਆਂ ਵਿੱਚ ਇਕੱਠੇ ਕਰਦੇ ਹਨ, ਔਰ ਤੁਹਾਡਾ ਸਵਰਗੀ ਪਿਤਾ ਉਹਨਾਂ ਦੀ ਪ੍ਰਿਤਪਾਲ ਕਰਦਾ ਹੈ। ਭਲਾ ਤੁਸੀਂ ਉਹਨਾਂ ਨਾਲੋਂ ਉੱਤਮ ਨਹੀਂ ਹੋ? ਅਤੇ ਤੁਹਾਡੇ ਵਿੱਚੋਂ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਨੂੰ ਇੱਕ ਪਲ ਵਧਾ ਸਕਦਾ ਹੈ? ਸੱਚਮੁੱਚ ਖੁਦਾਵੰਦ ਸਾਨੂੰ ਕਹਿੰਦਾ, ਅੱਜ ਖੁਦਾਵੰਦ ਸਾਡੇ ਨਾਲ ਗੱਲਬਾਤ ਕਰਦਾ ਆਪਣੇ ਵਚਨ ਦੇ ਵਿੱਚੋਂ, ਕਹਿੰਦਾ ਤੁਸੀਂ ਇਸ ਚੀਜ਼ ਦੇ ਲਈ ਚਿੰਤਾ ਕਰਦੇ ਆ ਜਾਂ ਕੀ ਖਾਵਾਂਗੇ ਜਾਂ ਕੀ ਪਹਿਨਾਂਗੇ ਜਾਂ ਕੀ ਪੀਵਾਂਗੇ। ਸੱਚਮੁੱਚ ਪਰ ਪ੍ਰਭੂ ਆਕਾਸ਼ ਦੇ ਪੰਛੀਆਂ ਦਾ ਜ਼ਿਕਰ ਕਰਦਾ ਪਿਆ ਆ। ਦੇਖੋ, ਨਾ ਉਹ ਬੀਜਦੇ ਆ, ਨਾ ਉਹ ਵੱਢਦੇ ਆ, ਨਾ ਉਹ ਭੜੋਲਿਆਂ ਵਿੱਚ ਇਕੱਠਿਆ ਕਰਦੇ ਆ, ਫਿਰ ਵੀ ਕਹਿੰਦਾ ਤੁਹਾਡਾ ਸਵਰਗੀ ਪਿਤਾ ਉਹਨਾਂ ਦੀ ਪ੍ਰਿਤਪਾਲ ਕਰਦਾ ਆ। ਫਿਰ ਪ੍ਰਭੂ ਕਹਿੰਦਾ ਗਾਹਾਂ, ਕਹਿੰਦਾ ਤੁਹਾਡੇ ਵਿੱਚੋਂ ਕਿਹੜਾ ਆ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਨੂੰ ਕੀ ਆ ਵਧਾ ਸਕਦਾ ਆ। ਹਾਲੇਲੂਇਆ, ਖੁਦਾ ਦੇ ਨਾਮ ਨੂੰ ਜਲਾਲ ਮਿਲੇ। ਸੱਚਮੁੱਚ ਆਪਾਂ ਚਿੰਤਾ ਕਰਨੀ ਛੱਡੀਏ, ਆਪਾਂ ਚਿੰਤਾ ਚਿੰਤਾ ਦੇ ਵਿੱਚੋਂ ਬਾਹਰ ਆਈਏ, ਕਿਉਂਕਿ ਸਾਡਾ ਖੁਦਾਵੰਦ ਇੱਕ ਮਹਾਨ ਹੈਗਾ। ਅੱਜ ਚਿੰਤਾ ਦੇ ਵਿੱਚ ਅਸੀਂ ਕਿਉਂ ਆ? ਚਿੰਤਾ ਦੇ ਵਿੱਚ ਅਸੀਂ ਕਾਹਨੂੰ ਫਸੇ ਹੋਏ ਨੇ? ਇਹ ਇੱਕ ਰੀਜ਼ਨ ਆ, ਇੱਕ ਪਰੇਸ਼ਾਨੀ ਆ ਸਾਡੇ ਜੀਵਨ 'ਚ। ਇਹ ਆਪਣੇ ਆਪ ਸਾਡੇ ਜੀਵਨਾਂ ਦੇ ਵਿੱਚ ਪਰੇਸ਼ਾਨੀ ਆ। ਜੇਕਰ ਅੱਜ ਅਸੀਂ ਚਿੰਤਾ ਦੇ ਵਿੱਚ ਫਸੇ ਆ ਤਾਂ ਇਸ ਵਜ੍ਹਾ ਦੇ ਨਾਲ ਫਸੇ ਕਿਉਂਕਿ ਸਾਡਾ ਈਮਾਨ, ਸਾਡਾ ਵਿਸ਼ਵਾਸ ਖੁਦਾ ਦੇ ਉੱਤੇ ਨਹੀਂ ਹੈ। ਸਾਡਾ ਵਿਸ਼ਵਾਸ ਅਜੇ ਮਨੁੱਖਾਂ ਦੇ ਉੱਤੇ ਚੱਲ ਗਿਆ ਹੈ। ਜੇਕਰ ਕੋਈ ਅਮੀਰ ਪਰਸਨ ਆ, ਸਾਡਾ ਵਿਸ਼ਵਾਸ ਉਹਦੇ ਉੱਤੇ ਆ, ਅਸੀਂ ਉਹਦੇ ਨਾਲ ਟਾਈਮ ਸਪੈਂਡ ਕਰਨ ਨੂੰ ਤਿਆਰ ਆ, ਸ਼ਾਇਦ ਇਹ ਮੇਰਾ ਕੀ ਆ ਸਹਾਰਾ ਬਣੇ।
ਜੇ ਕੋਈ ਰਾਜੇ ਆ, ਮਹਾਰਾਜੇ ਆ, ਸੱਚਮੁੱਚ ਆ, ਤੇ ਸਾਡਾ ਵਿਸ਼ਵਾਸ ਉਹਨਾਂ ਦੇ ਉੱਤੇ ਆ। ਜੇ ਸਰਕਾਰਾਂ ਆ, ਸਾਡਾ ਵਿਸ਼ਵਾਸ ਸਰਕਾਰਾਂ ਦੇ ਉੱਤੇ ਆ। ਪਰ ਤੁਸੀਂ ਆਪਣੇ ਜੀਵਨ ਦੇ ਵਿੱਚ ਦੇਖੋ, ਉਹ ਖੁਦਾ ਮਹਾਨ ਆ, ਪਰਮੇਸ਼ਰ ਆ। ਜੇਕਰ ਸਾਡਾ ਈਮਾਨ ਖੁਦਾ ਦੇ ਉੱਤੇ ਚੱਲ ਗਿਆ ਤਾਂ ਸੱਚਮੁੱਚ ਫਿਰ ਕੀ ਉਹ ਸਾਡੀ ਸਹਾਇਤਾ ਕਰੇਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸੱਚਮੁੱਚ ਖੁਦਾ ਦੇ ਨਾਮ ਦੇ ਵਿੱਚ ਮੈਂ ਬੋਲਦਾ ਆ, ਖੁਦਾ ਦੇ ਬੇਟੇ ਦੇ ਨਾਮ ਦੇ ਵਿੱਚ ਬੋਲਦਾ ਕਿ ਸੱਚਮੁੱਚ ਕਿ ਖੁਦਾਵੰਦ ਕਹਿੰਦਾ ਪਿਆ, ਕੋਈ ਪਰਸਨ ਤੁਹਾਡੀ ਚਿੰਤਾ ਨੂੰ ਚੱਕਣ ਵਾਲਾ ਨਹੀਂ ਆ, ਤੁਹਾਡੇ ਜੀਵਨ ਨੂੰ ਦੇਖਣ ਵਾਲਾ ਨਹੀਂ ਆ। ਜਿੰਨੇ ਵੀ ਲੋਕ ਨੇ, ਇਕੱਲੇ ਮਸੀਹ ਲੋਕਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਇਕੱਲੇ ਇਕੱਲੇ ਕ੍ਰਿਸਚਨ ਲੋਕਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਹਰ ਇੱਕ ਸੰਸਾਰ ਦੇ ਵਿੱਚ, ਚਾਹੇ ਫੋਰਨ ਦੇ ਵਿੱਚ ਨੇ, ਚਾਹੇ ਇੰਡੀਆ ਦੇ ਵਿੱਚ ਨੇ, ਚਾਹੇ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਨੇ, ਚਾਹੇ ਕਿਸੇ ਵੀ ਕੌਮ ਤੋਂ ਬਿਲੋਂਗ ਕਰਦੇ ਨੇ, ਹਰ ਇੱਕ ਪਰਸਨ ਦੇ ਨਾਲ ਇਹ ਵਚਨ ਗੱਲਬਾਤ ਕਰਦਾ ਆ, ਇਹ ਸ਼ਬਦ ਗੱਲਬਾਤ ਕਰਦਾ ਕਿ ਸੱਚਮੁੱਚ ਕਹਿੰਦਾ ਤੁਸੀਂ ਚਿੰਤਾ ਦੇ ਵਿੱਚ ਫਸੇ ਆ। ਚਿੰਤਾ ਦੇ ਵਿੱਚ ਇਸ ਕਰਕੇ ਅਸੀਂ ਫਸੇ ਆ ਕਿਉਂਕਿ ਸਾਡਾ ਜਿਹੜਾ ਈਮਾਨ ਆ ਇਸ ਸੰਸਾਰਿਕ ਚੀਜ਼ਾਂ ਦੇ ਉੱਤੇ ਆ, ਸੰਸਾਰ ਦੇ ਲੋਕਾਂ ਦੇ ਉੱਤੇ ਆ। ਪਰ ਖੁਦਾਵੰਦ ਕੀ ਕਹਿੰਦਾ ਆ? ਕਹਿੰਦਾ ਆਪ ਸੱਚਮੁੱਚ ਆਪਣੀ ਚਿੰਤਾ ਕਿ ਮੈਨੂੰ ਦੇ ਦਿਓ। ਇੱਕ ਖੁਦਾਵੰਦ ਕਹਿ ਰਿਹਾ, ਦੇਖੋ ਮਹਾਨ ਪਰਮੇਸ਼ਰ ਕਹਿੰਦਾ ਆਪਣੀ ਚਿੰਤਾ ਮੈਨੂੰ ਦੇ ਦਿਓ ਕਿਉਂਕਿ ਮੈਨੂੰ ਤੁਹਾਡਾ ਕੀ ਆ? ਫਿਕਰ ਆ, ਮੈਨੂੰ ਤੁਹਾਡੀ ਕੀ ਆ? ਚਿੰਤਾ ਆ। ਅੱਜ ਅਸੀਂ ਆਪਣੇ ਬੋਝ ਨੂੰ, ਅੱਜ ਅਸੀਂ ਆਪਣੀਆਂ ਪਰੇਸ਼ਾਨੀਆਂ ਨੂੰ, ਅੱਜ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਆ, ਚਾਹੇ ਬਿਮਾਰੀ ਦੇ ਵਿੱਚ ਦੱਬੇ ਹੋਏ ਆ, ਚਾਹੇ ਕਿਸੇ ਵੀ ਪਰੇਸ਼ਾਨੀ ਵਿੱਚ, ਚਾਹੇ ਕਰਜ਼ਿਆਂ ਦੇ ਵਿੱਚ ਨੇ, ਕਿਸੇ ਵੀ ਹਾਲਾਤ ਦੇ ਵਿੱਚ ਨੇ, ਕਿਸੇ ਵੀ ਹਾਲਾਤ ਪਰਿਵਾਰ ਦੇ ਵਿੱਚ ਬਣ ਚੁੱਕੇ ਨੇ, ਕੋਈ ਬੰਧਨ ਨਹੀਂ ਟੁੱਟ ਪਾ ਰਹੇ, ਪਰ ਇੱਕ ਪਰਸਨ ਆ, ਇੱਕ ਮੇਰਾ ਖੁਦਾਵੰਦ ਹੈਗਾ ਆ, ਮੇਰਾ ਪ੍ਰਭੂ ਯੀਸ਼ੂ ਮਸੀਹ ਹੈਗਾ, ਉਹਦਾ ਨਾਮ ਹੈ ਸੱਚਮੁੱਚ ਜੋ ਮੁਕਤੀ ਦਾਤਾ ਹੈ, ਜੋ ਮੇਰਾ ਮਹਾਨ ਪਰਮੇਸ਼ਵਰ ਹੈ, ਜੋ ਮੇਰਾ ਅਦਭੁਤ ਪਰਮੇਸ਼ਵਰ ਹੈ, ਜਿਹਦੀ ਬਾਣੀ ਦੇ ਵਿੱਚੋਂ ਮੈਂ ਅੱਜ ਬੋਲਦਾ ਪਿਆ ਆ, ਜਿਹਦੀ ਬਾਣੀ ਦੁਆਰਾ ਅੱਜ ਮੈਂ ਗੱਲਬਾਤ ਕਰਦਾ ਪਿਆ ਤੁਹਾਡੇ ਨਾਲ ਕਿ ਸੱਚਮੁੱਚ ਇੱਕ ਬੋਝ ਚੱਕਣ ਨੂੰ ਹੈਗਾ ਆ ਕਿ ਸੱਚਮੁੱਚ ਤੁਸੀਂ ਉਸ ਪਰਮੇਸ਼ਵਰ ਨੂੰ ਪੁਕਾਰੋ, ਉਸ ਪਰਮੇਸ਼ਵਰ ਦੀ ਸਹਾਇਤਾ ਮੰਗੋ। ਇੱਕ ਫਿਰ ਆਪਾਂ ਵਚਨ ਦੇ ਵਿੱਚ ਜਾਵਾਂਗੇ ਕਿ ਸੱਚਮੁੱਚ ਅੱਗੇ ਖੁਦਾਵੰਦ ਸਾਡੇ ਨਾਲ ਕੀ ਗੱਲਬਾਤ ਕਰਨੀ ਚਾਹੁੰਦਾ ਹੈ। ਆਪਾਂ ਪੜਾਂਗੇ, ਜ਼ਬੂਰਾ ਦੇ ਵਿੱਚ ਜਾਵਾਂਗੇ, ਇੱਕ ਸੌ ਚੌਵੀ ਨੰਬਰ ਅਧਿਆਏ, ਉਹਦੀ ਅੱਠ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ ਕਿ ਖੁਦਾਵੰਦ ਸਾਡੇ ਨਾਲ ਕੀ ਗੱਲਬਾਤ ਕਰਦਾ। ਸੱਤ ਸੌ ਅਠੱਤਰ ਨੰਬਰ ਪੇਜ ਦੇ ਉੱਤੇ, ਸੱਤ ਸੌ ਅਠੱਤਰ ਨੰਬਰ ਪੇਜ ਦੇ ਉੱਤੇ ਬਾਈਬਲ ਦੇ ਵਿੱਚ ਵਰਸ 'ਚ ਲਿਖਿਆ ਹੋਇਆ, ਸਾਡੀ ਸਹਾਇਤਾ ਯਹੋਵਾ ਦੇ ਨਾਮ ਵਿੱਚ ਹੈ ਜਿਹੜਾ ਆਕਾਸ਼ ਤੇ ਧਰਤੀ ਦਾ ਕਰਤਾ ਹੈ, ਮਾਲਕ ਹੈ। ਦੇਖੋ ਖੁਦਾਵੰਦ ਇੱਥੇ ਕੀ ਬਿਆਨ ਕਰਦਾ। ਸੱਚਮੁੱਚ ਇਹ ਬਾਈਬਲ ਬਿਆਨ ਕਰਦੀ, ਦਾਊਦ ਕਹਿ ਰਿਹਾ ਆ, ਪਰਮੇਸ਼ਰ ਦਾ ਦਾਸ ਬਿਆਨ ਕਰਦਾ, ਕਹਿੰਦਾ ਸਾਡੀ ਸਹਾਇਤਾ ਉਸ ਮਹਾਨ ਪਰਮੇਸ਼ਰ ਦੇ ਵੱਲੋਂ ਆ ਜਿਹੜਾ ਆਕਾਸ਼ ਅਤੇ ਧਰਤੀ ਦੇ ਕੀ ਆ? ਮਾਲਕ ਆ, ਸਾਡਾ ਪਰਮੇਸ਼ਰ ਆ। ਅੱਜ ਪਰ ਸਾਡੀ ਅਸੀਂ ਸਹਾਇਤਾ ਕਿਸ ਦੇ ਵੱਲੋਂ ਇੰਤਜ਼ਾਰ ਕਰਦੇ ਪਏ ਆ? ਕਿਸ ਦੀ ਉਡੀਕ ਕਰਦੇ ਪਏ ਆ? ਲੋਕਾਂ ਦੀ ਉਡੀਕ ਕਰਦੇ ਪਏ ਆ, ਮਨੁੱਖਾਂ ਦੀ ਉਡੀਕ ਕਰਦੇ ਪਏ ਆ, ਰਿਸ਼ਤੇਦਾਰਾਂ ਦੀ ਉਡੀਕ ਕਰਦੇ ਪਏ ਆ। ਜੇ ਕੋਈ ਬਿਮਾਰ ਹੈ, ਉਹ ਡਾਕਟਰਾਂ ਦੇ ਉੱਤੇ ਭਰੋਸਾ ਉਹਦਾ।
ਸੱਚਮੁੱਚ ਇਸੇ ਤਰ੍ਹਾਂ ਜਿੰਨੇ ਦੁਖੀ ਆ, ਜਿੰਨੇ ਲਾਚਾਰ ਆ, ਜਿੰਨੇ ਵੀ ਹਾਲਾਤਾਂ ਦੇ ਵਿੱਚ ਨੇ, ਬਿਮਾਰੀਆਂ ਦੇ ਵਿੱਚ ਨੇ, ਹਰ ਇੱਕ ਦਾ ਜਿਹੜਾ ਕੀ ਆ ਵਿਸ਼ਵਾਸ, ਜਿਹੜਾ ਈਮਾਨ ਕੀ ਆ ਲੋਕਾਂ ਦੇ ਉੱਤੇ ਆ। ਜੇ ਤੁਸੀਂ ਬਿਮਾਰੀ ਦੇ ਵਿੱਚ ਆ, ਖੁਦਾ ਨੂੰ ਪੁਕਾਰੋ। ਜੇ ਗਰੀਬੀ ਦੇ ਵਿੱਚ ਆ, ਖੁਦਾ ਨੂੰ ਪੁਕਾਰੋ। ਜੇ ਕਰਜ਼ਿਆਂ ਦੇ ਵਿੱਚ ਆ, ਖੁਦਾ ਨੂੰ ਪੁਕਾਰੋ। ਜੇ ਕਿਸੇ ਵੀ ਹਾਲਾਤ ਵਿੱਚ ਖੁਦਾ ਨੂੰ ਪੁਕਾਰੋ। ਕਿਸੇ ਵੀ ਤਰ੍ਹਾਂ ਨੇ ਖੁਦਾ ਨੂੰ ਕੀ ਆ ਪੁਕਾਰੋ, ਕਿਉਂਕਿ ਖੁਦਾਵੰਦ ਕਹਿੰਦਾ ਸਾਡੀ ਸਹਾਇਤਾ ਯਹੋਵਾ ਦੇ ਨਾਮ ਵਿੱਚ ਹੈ, ਜਿਹੜਾ ਆਕਾਸ਼ ਅਤੇ ਧਰਤੀ ਦਾ ਕਰਤਾ ਹੈ, ਮਾਲਕ ਹੈ। ਸੱਚਮੁੱਚ ਸਾਨੂੰ ਸਹਾਇਤਾ ਖੁਦਾ ਦੇ ਵੱਲੋਂ ਮਿਲਦੀ ਆ, ਯਹੋਵਾ ਪਰਮੇਸ਼ਰ ਦੇ ਵੱਲੋਂ, ਖੁਦਾਵੰਦ ਪ੍ਰਭੂ ਯੀਸੂ ਮਸੀਹ ਦੇ ਵੱਲੋਂ ਤੇ ਪਵਿੱਤਰ ਆਤਮਾ ਦੇ ਵੱਲੋਂ ਸਾਨੂੰ ਕੀ ਹੈ ਸਹਾਇਤਾ ਮਿਲਦੀ ਆ। ਅਸੀਂ ਖੁਦਾ ਨੂੰ ਪੁਕਾਰੀਏ, ਖੁਦਾ ਦੇ ਕੋਲੋਂ ਮੰਗੀਏ ਕਿ ਖੁਦਾਵੰਦ ਸਾਡੀ ਮਦਦ ਕਰ, ਸਾਡੀ ਸਹਾਇਤਾ ਕਰ। ਜੇ ਤੁਸੀਂ ਗਰੀਬੀ ਦੇ ਵਿੱਚ ਆ, ਖੁਦਾਵੰਦ ਗਰੀਬੀ ਦੇ ਵਿੱਚ ਨਹੀਂ ਰਹਿਣ ਦੇਵੇਗਾ। ਜੇ ਬਿਮਾਰੀ ਦੇ ਵਿੱਚ ਆ, ਖੁਦਾਵੰਦ ਬਿਮਾਰੀ ਵਿੱਚ ਨਹੀਂ ਰਹਿਣ ਦੇਵੇਗਾ। ਜੇ ਬੁਰੇ ਹਾਲਾਤਾਂ ਦੇ ਵਿੱਚ ਨੇ, ਗੁਰਵੰਦ ਖੁਦਾਵੰਦ ਬੁਰੇ ਹਾਲਾਤਾਂ ਦੇ ਵਿੱਚ ਨਹੀਂ ਰਹਿਣ ਦੇਵੇਗਾ। ਜੇ ਲੋਕ ਨਫ਼ਰਤ ਕਰਦੇ ਨੇ, ਖੁਦਾਵੰਦ ਪਿਆਰ ਦੇ ਨਾਲ ਭਰ ਦੇਵੇਗਾ। ਜੇ ਲੋਕ ਤੁਹਾਡੇ ਤੋਂ ਦੂਰ ਨੇ, ਖੁਦਾਵੰਦ ਨਜ਼ਦੀਕ ਲੈ ਕੇ ਆ ਜਾਏਗਾ। ਜੇ ਲੋਕ ਤੁਹਾਡੇ ਤੋਂ ਦੂਰ ਨੇ, ਜੇ ਲੋਕ ਤੁਹਾਡੇ ਵਿਰੋਧ ਵਿੱਚ ਨੇ, ਖੁਦਾਵੰਦ ਮੇਲ ਮਿਲਾਪ ਕਰਾਵੇਗਾ। ਪਰ ਇੱਕ ਸਾਡੇ ਖੁਦਾ ਦੀ ਤਾਕਤ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਝੁਕਣਾ ਪੈਣਾ ਆ, ਤੁਹਾਨੂੰ ਸਹਾਇਤਾ ਮੰਗਣੀ ਪੈਣੀ ਆ। ਇੱਕ ਜਗ੍ਹਾ ਆਪਾਂ ਹੋਰ ਬਾਈਬਲ ਦੇ ਵਿੱਚ ਜਾਵਾਂਗੇ, ਖੁਦਾਵੰਦ ਹੋਰ ਕੀ ਸਾਨੂੰ ਕਹਿਣਾ ਚਾਹੁੰਦਾ ਹੈ, ਹੋਰ ਆਪਾਂ ਅਧਿਆਇ ਦੇ ਵਿੱਚੋਂ ਸਿੱਖਾਂਗੇ। ਆਪਾਂ ਮਤੀ ਦੀ ਅੰਜੀਲ ਗਿਆਰਾਂ ਨੰਬਰ ਚੈਪਟਰ ਅਠਾਈ ਨੰਬਰ ਪੈਂਤੀ ਦੇ ਵਿੱਚ ਆਪਾਂ ਦੇਖਾਂਗੇ ਕਿ ਖੁਦਾਵੰਦ ਸਾਡੇ ਨਾਲ ਕੀ ਗੱਲਬਾਤ ਕਰਦਾ। ਪੰਦਰਾਂ ਨੰਬਰ ਪੇਜ ਦੇ ਨਵੇਂ ਨੇਮ ਦੇ ਵਿੱਚ ਆ ਬਾਈਬਲ ਦੇ ਵਿੱਚ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਖੁਦਾਵੰਦ ਵਚਨ ਪੜ੍ਹੇ ਤੇ ਮੈਨੂੰ ਵੀ, ਤੁਹਾਨੂੰ ਵੀ, ਜਿੰਨੇ ਵੀ ਲੋਕ ਸੁਣਨ, ਜਿੰਨੇ ਵੀ ਖੁਦਾਵੰਦ ਦੇ ਬੇਟੇ ਬੇਟੀਆਂ ਸੁਣਨ, ਹਰ ਇੱਕ ਨੂੰ ਖੁਦਾਵੰਦ ਬਰਕਤ ਦੇਵੇ, ਹਰ ਇੱਕ ਨੂੰ ਆਸ਼ੀਸ਼ ਦੇਵੇ। ਸੱਚਮੁੱਚ ਖੁਦਾਵੰਦ ਕਹਿੰਦਾ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਸੱਚਮੁੱਚ ਅੱਜ ਅਸੀਂ ਖੁਦਾ ਨੂੰ ਪੁਕਾਰੀਏ। ਜੇਕਰ ਤੁਸੀਂ ਆਪਣੇ ਜੀਵਨਾਂ ਦੇ ਵਿੱਚ ਆਰਾਮ ਨੂੰ ਚਾਹੁੰਦੇ ਨੇ, ਸ਼ਾਂਤੀ ਨੂੰ ਚਾਹੁੰਦੇ ਨੇ, ਜੇਕਰ ਤੁਸੀਂ ਆਪਣੇ ਜੀਵਨਾਂ ਦੇ ਵਿੱਚ ਬਰਕਤਾਂ ਨੂੰ ਚਾਹੁੰਦੇ ਨੇ, ਕੋਈ ਇਨਸਾਨ ਇਹੋ ਜਿਹਾ ਨਹੀਂ ਆ ਜੋ ਆਪਣੇ ਜੀਵਨ ਦੇ ਵਿੱਚ ਆਸ਼ੀਸ਼ ਨੂੰ ਨਹੀਂ ਚਾਹੁੰਦਾ। ਕੋਈ ਇਹੋ ਜਿਹਾ ਇਨਸਾਨ ਨਹੀਂ ਆ ਜੋ ਆਪਣੇ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਆਪਣੀ ਆਗਿਆਕਾਰੀ ਵਿੱਚ ਰਹਿਣਾ ਨਹੀਂ ਚਾਹੁੰਦੇ। ਕੋਈ ਵੀ ਇਹੋ ਜਿਹਾ ਨਹੀਂ ਆ ਜਿਹੜਾ ਕੀ ਆ ਸੱਚਮੁੱਚ ਬਰਕਤਾਂ ਨਾਲ ਨਹੀਂ ਭਰਨਾ ਚਾਹੁੰਦਾ। ਹਰ ਇੱਕ ਦੇ ਜੀਵਨ ਦੇ ਵਿੱਚ ਇੱਛਾ ਆ, ਹਰ ਇੱਕ ਦੇ ਜੀਵਨ ਦੇ ਵਿੱਚ ਮਨੋਕਾਮਨਾ ਆ। ਸੱਚਮੁੱਚ ਖੁਦਾਵੰਦ ਕਹਿੰਦਾ ਮੇਰੇ ਉੱਤੇ ਭਰੋਸਾ ਰੱਖੋ, ਮੈਂ ਤੁਹਾਡੇ ਮਨੋਰਥਾਂ ਨੂੰ ਕੀ ਕਰਾਂਗਾ, ਪੂਰਿਆ ਕਰਾਂਗਾ। ਹਾਲੇਲੂਇਆ। ਸੱਚਮੁੱਚ ਇੱਥੇ ਖੁਦਾਵੰਦ ਕਹਿੰਦਾ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਦੇਖੋ ਖੁਦਾਵੰਦ ਕਿੰਨਾ ਸਾਨੂੰ ਕਹਿ ਰਿਹਾ। ਦੇਖੋ ਮਹਾਨ ਪਰਮੇਸ਼ਰ ਹੋਣ ਦੇ ਬਾਵਜੂਦ ਸਾਨੂੰ ਕਹਿ ਰਿਹਾ ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਕੀ ਦੇਵਾਂਗਾ, ਆਰਾਮ ਦਿਆਂਗਾ, ਮੈਂ ਤੁਹਾਡੀ ਚਿੰਤਾ ਨੂੰ ਚੱਕਾਂਗਾ, ਤੁਸੀਂ ਮੈਨੂੰ ਪੁਕਾਰੋਗੇ ਤਾਂ ਮੈਂ ਤੁਹਾਨੂੰ ਉੱਤਰ ਦਿਆਂਗਾ। ਖੁਦਾਵੰਦ ਸਾਡੇ ਨਾਲ ਗੱਲਬਾਤ ਕਰਦਾ। ਸੱਚਮੁੱਚ ਜੋ ਇਸ ਵਚਨ ਦੇ ਵਿੱਚੋਂ ਸਿੱਖਿਆ ਕਿ ਸੱਚਮੁੱਚ ਤੁਸੀਂ ਖੁਦਾ ਨੂੰ ਪੁਕਾਰੋ, ਖੁਦਾ ਦੇ ਕੋਲੋਂ ਮੰਗੋ, ਕਿਸੇ ਮਨੁੱਖਾਂ ਦੇ ਉੱਤੇ ਈਮਾਨ ਨਾ ਰੱਖੋ, ਕਿਉਂਕਿ ਖੁਦਾਵੰਦ ਕਹਿੰਦਾ, ਪਤਵੰਤਾ ਉੱਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ ਭਲਾ ਹੈ। ਮਨੁੱਖਾਂ ਉੱਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ ਭਲਾ ਹੈ। ਮੀਨਸ ਖੁਦਾਵੰਦ ਸਾਨੂੰ ਸਿਖਾਉਂਦਾ, ਮਨੁੱਖਾਂ ਦੇ ਉੱਤੇ ਈਮਾਨ ਨਾ ਰੱਖੋ, ਕਿਉਂਕਿ ਤੁਹਾਨੂੰ ਦੱਸਿਆ ਕਿ ਬਾਈਬਲ ਦੇ ਵਿੱਚ ਪੜ੍ਹਿਆ ਕਿ ਕੋਈ ਚਿੰਤਾ ਕਰਕੇ ਆਪਣੀ ਉਮਰ ਨੂੰ ਇੱਕ ਪਲ ਵੀ ਵਧਾ ਨਹੀਂ ਸਕਦਾ। ਸੱਚਮੁੱਚ ਆਪਣਾ ਈਮਾਨ ਖੁਦਾ ਦੇ ਉੱਤੇ ਰੱਖੋ, ਪਰਮੇਸ਼ਰ ਨੂੰ ਪੁਕਾਰੋ ਤਾਂ ਪਰਮੇਸ਼ਰ ਜ਼ਿੰਦਗੀ ਨੂੰ ਬਦਲਣ ਵਾਲਾ ਖੁਦਾ ਹੈ। ਜਿਸ ਤਰ੍ਹਾਂ ਸਾਡੀ ਜ਼ਿੰਦਗੀਆਂ ਨੂੰ ਖੁਦਾ ਨੇ ਬਦਲਿਆ ਤੇ ਉਹ ਤੁਹਾਡੇ ਜੀਵਨਾਂ ਨੂੰ ਵੀ ਬਦਲਣ ਵਾਲਾ ਖੁਦਾ ਹੈ। ਉਹ ਟੁੱਟੇ ਆਸ ਨੂੰ ਪੈਦਾ ਕਰਨ ਵਾਲਾ ਖੁਦਾਵੰਦ ਆ, ਉਹਦੇ 'ਚ ਇੰਨੀ ਸਾਮਰਥ ਆ। ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨੂੰ ਮੇਰੀ ਜ਼ਬਾਨ ਤੋਂ, ਮੇਰੇ ਲਫ਼ਜ਼ਾਂ ਤੋਂ, ਮੇਰੀ ਜ਼ਿੰਦਗੀ ਤੋਂ ਸੱਚਮੁੱਚ ਜਲਾਲ ਮਿਲੇ, ਮਹਿਮਾ ਮਿਲੇ, ਆਦਰ ਮਿਲੇ। ਸੱਚਮੁੱਚ ਤੁਹਾਡੇ ਹਰ ਇੱਕ ਅੱਗੇ ਬੇਨਤੀ ਆ ਕਿ ਖੁਦਾ ਨੂੰ ਪੁਕਾਰੋ। ਜੇ ਕੋਈ ਕਸ਼ਟ ਦੇ ਵਿੱਚ ਨੇ, ਖੁਦਾ ਨੂੰ ਪੁਕਾਰੋ, ਖੁਦਾ ਦੇ ਕੋਲੋਂ ਮੰਗੋ ਕਿ ਖੁਦਾਵੰਦ ਸਾਡੀ ਸਹਾਇਤਾ ਕਰ, ਸਾਡੀ ਮਦਦ ਕਰ। ਤੇ ਆਓ ਹੁਣ ਆਪਾਂ ਵਚਨ ਦੇ ਵਿੱਚ, ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਸਰਵਸ਼ਕਤੀਮਾਨ ਪਰਮੇਸ਼ਵਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਆ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦ ਤੁਹਾਡੀ ਵਡਿਆਈ ਹੋਵੇ ਪ੍ਰਭੂ, ਜੋ ਵਚਨ ਦੇ ਵਿੱਚੋਂ ਖੁਦਾਵੰਦ ਨੇ ਸਾਨੂੰ ਸਿਖਾਲਿਆ ਤੇ ਪੜ੍ਹਿਆ ਤੇ ਸੁਣਿਆ ਪ੍ਰਭੂ। ਸੱਚਮੁੱਚ ਤੁਹਾਡਾ ਧੰਨਵਾਦ ਪ੍ਰਭੂ, ਜਦੋਂ ਆਪਣੇ ਵਚਨ ਦੁਆਰਾ ਬੋਲਦੇ ਆ ਪ੍ਰਭੂ। ਮੇਰੇ ਖੁਦਾਵੰਦ, ਸੱਚਮੁੱਚ ਮੇਰੇ ਪ੍ਰਭੂ, ਤੂੰ ਅਸਮਾਨ ਦੇ ਉੱਤੋਂ ਸਾਡੇ ਨਾਲ ਬੋਲਦਾ ਹੈ ਪ੍ਰਭੂ, ਆਪਣੇ ਵਚਨ ਦੁਆਰਾ ਬੋਲਦਾ, ਆਪਣੀ ਬਾਣੀ ਦੇ ਦੁਆਰਾ ਬੋਲਦਾ ਪ੍ਰਭੂ। ਜੋ ਅਸੀਂ ਵਚਨ ਦੇ ਵਿੱਚੋਂ ਸਿੱਖਿਆ, ਵਚਨ ਦੇ ਵਿੱਚੋਂ ਪੜ੍ਹਿਆ ਮੇਰੇ ਪ੍ਰਭੂ ਜੀ, ਅਸੀਂ ਤੇਰਾ ਧੰਨਵਾਦ ਕਰਦੇ ਜੋ ਤੂੰ ਸਾਨੂੰ ਸਿਖਾਉਂਦਾ ਆ, ਜੋ ਸਾਡੇ ਨਾਲ ਗੱਲਬਾਤ ਕਰਦਾ ਪ੍ਰਭੂ। ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਿਆ ਪ੍ਰਭੂ ਕਿ ਅਸੀਂ ਆਪਣੇ ਬੋਝ ਨੂੰ, ਆਪਣੀ ਚਿੰਤਾ ਨੂੰ, ਆਪਣੇ ਕਸ਼ਟ ਨੂੰ ਤੁਹਾਨੂੰ ਦਈਏ ਪ੍ਰਭੂ। ਅਸੀਂ ਚਿੰਤਾ ਨੂੰ ਆਪ ਨਾ ਲੈ ਕੇ ਘੁੰਮੀਏ ਪ੍ਰਭੂ, ਬਲਕਿ ਚਿੰਤਾ ਨੂੰ ਆਪਣੇ ਖੁਦਾ ਦੇ ਹੱਥਾਂ ਵਿੱਚ ਦਈਏ ਤਾਂ ਕਿ ਖੁਦਾਵੰਦ ਸਾਨੂੰ ਬਰਕਤ ਦੇ ਪ੍ਰਭੂ। ਸੱਚਮੁੱਚ ਇਸ ਵਚਨ ਦੇ ਦੁਆਰਾ ਮੇਰੇ ਪ੍ਰਭੂ ਸਾਨੂੰ ਬਰਕਤ ਦਿਓ, ਔਰ ਜਿਨ੍ਹਾਂ ਨੇ ਸੁਣਿਆ, ਜਿੰਨੇ ਵੀ ਸੁਣਨਗੇ ਮੇਰੇ ਪ੍ਰਭੂ ਜੀ, ਮੇਰਾ ਈਮਾਨ ਆ ਖੁਦਾਵੰਦ ਤੁਸੀਂ ਹਰ ਇੱਕ ਨੂੰ ਆਸ਼ੀਸ਼ ਤੇ ਬਰਕਤ ਦਿਓਗੇ ਪ੍ਰਭੂ ਜੀ। ਉਹਨਾਂ ਦਾ ਈਮਾਨ ਮੇਰੇ ਪ੍ਰਭੂ ਜੋ ਮਨੁੱਖਾਂ ਦੇ ਉੱਤੇ ਆ, ਮਨੁੱਖਾਂ ਤੋਂ ਵਿਸ਼ਵਾਸ ਹਟ ਕੇ ਪ੍ਰਭੂ, ਬਲਕਿ ਮੇਰੇ ਪਰਮ ਧੰਨ ਪਰਮੇਸ਼ਵਰ ਤੁਹਾਡੇ ਉੱਤੇ ਉਹਨਾਂ ਦਾ ਈਮਾਨ ਜਾਵੇ ਪ੍ਰਭੂ, ਤਾਂ ਕਿ ਜਦੋਂ ਉਹ ਤੁਹਾਨੂੰ ਪੁਕਾਰਨ ਪ੍ਰਭੂ ਤਾਂ ਸੱਚਮੁੱਚ ਉਹਨਾਂ ਨੂੰ ਬਰਕਤ ਤੇ ਆਸ਼ੀਸ਼ ਮਿਲੇ ਪ੍ਰਭੂ। ਉਹਨਾਂ ਦਾ ਈਮਾਨ ਮੇਰੇ ਮਹਾਨ ਪਰਮੇਸ਼ਵਰ ਤੁਹਾਡੇ ਉੱਪਰ ਜਾਵੇ ਪ੍ਰਭੂ, ਤੇ ਸਵਰਗ ਤੋਂ ਪ੍ਰਭੂ ਜੀ ਉਹਨਾਂ ਦੇ ਉਹਨਾਂ ਉੱਤੇ ਕਿਰਪਾ ਕਰਨਾ ਤੇ ਉਹਨਾਂ ਨੂੰ ਬਲੈਸ ਕਰਨਾ ਪ੍ਰਭੂ। ਹਰ ਇੱਕ ਨੂੰ ਆਸ਼ੀਸ਼ ਤੇ ਬਰਕਤ ਦਿਓ ਪ੍ਰਭੂ। ਤੁਹਾਡਾ ਸ਼ੁਕਰ ਆ ਪ੍ਰਭੂ, ਤੁਹਾਡਾ ਧੰਨਵਾਦ ਆ ਪ੍ਰਭੂ। ਇਹ ਸਾਰੀ ਪ੍ਰਾਰਥਨਾ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਸਾਰਿਆਂ ਨੂੰ ਗੋਡ ਬਲੈਸ you. ਖੁਦਾ ਦਾ ਧੰਨਵਾਦ। ਅਗਲੀ ਵਾਰ ਫਿਰ ਜਿਸ ਤਰ੍ਹਾਂ ਖੁਦਾਵੰਦ ਮੈਨੂੰ ਸਿਖਾਵੇ, ਮੈਂ ਤੁਹਾਡੇ ਉੱਤੇ ਖੁਦਾ ਦੀ ਬਾਣੀ ਨੂੰ ਪ੍ਰਗਟ ਕਰਾਂਗੀ ਕਿ ਅਸੀਂ ਹੁਣ ਸਹਾਇਤਾ ਲੈਣੀ ਕਿਸ ਤਰ੍ਹਾਂ ਹੈ। ਸੱਚਮੁੱਚ ਜੋ ਅੱਜ ਤੁਸੀਂ ਸਿੱਖਿਆ, ਜਾਂ ਮੈਂ ਵੀ ਸਿੱਖਿਆ ਖੁਦਾ ਦੀ ਬਾਣੀ ਵਿੱਚੋਂ, ਖੁਦਾਵੰਦ ਹਰ ਇੱਕ ਨੂੰ ਬਰਕਤ ਦੇਵੇ, ਹਰ ਇੱਕ ਨੂੰ ਆਸ਼ੀਸ਼ ਦੇਵੇ ਤੇ ਹਰ ਇੱਕ ਦੇ ਜੀਵਨ 'ਚ ਖੁਦਾਵੰਦ ਬਰਕਤਾਂ ਲੈ ਕੇ ਆਵੇ। ਸਾਰਿਆਂ ਨੂੰ ਜੈ ਮਸੀਹ ਦੀ।